ਇਹ ਕੀ ਨਾਂ ਤੇ ਕਿੱਥੇ ਆਏ?
ਮੇਰਾ ਨਾਮ ਭਾਗ ਸਿੰਘ ਹੈ ਜੀ। ਪਿੰਡ ਫੱਤੇਵਾਲਾ, ਮੱਲਾਂ ਵਾਲੇ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਜੀ।
ਅੱਛਾ, ਇੱਥੇ ਕਿਵੇਂ ਆਏ?
ਇੱਥੇ ਜੀ ਆਪਣੇ ਬੱਚੇ ਦਾ ਡਾਕੂਮੈਂਟ ਸੀਗਾ ਸਰਟੀਫਿਕੇਟ ਦਾ, ਉਹਦੇ ਤੇ ਨਾਂ ਦੀ ਕੋਈ ਪ੍ਰੋਬਲਮ ਸੀ, ਇਸ ਕਰਕੇ ਮੈਂ ਆਇਆ ਸੀਗਾ ਪਤਾ ਕਰਨ ਵਾਸਤੇ, ਗੱਲ ਕਰਨ ਵਾਸਤੇ। ਤੇ ਆ ਕੇ ਮੈਂ ਮੋਟਰਸਾਈਕਲ ਜਿਹੜਾ ਜੱਚਾ ਬੱਚਾ ਕੇਂਦਰ ਬਣਿਆ Ferozepur ਸਿਵਲ ਹਸਪਤਾਲ, ਉੱਥੇ ਆ ਕੇ ਕੈਮਰਾ ਸਾਹਮਣੇ ਲੱਗਾ ਸੀ। ਕੈਮਰਾ ਵੇਖ ਕੇ ਤੇ ਮੈਂ ਕੈਮਰੇ ਦੇ ਬਿਲਕੁਲ ਥੱਲੇ ਮੋਟਰਸਾਈਕਲ ਖਿਲਾਰ ਕੇ ਕੈਮਰੇ ਦੇ ਆਸਰੇ ਤੇ ਅੰਦਰ ਜਾ ਕੇ ਮੈਡਮ ਨਾਲ ਗੱਲ ਕਰਨੀ ਸੀਗੀ। ਉਹ ਮੈਡਮ ਨਾਲ ਗੱਲ ਕਰਦਿਆਂ ਮੈਨੂੰ 1.5 ਤੋਂ 2 ਮਿੰਟ ਲੱਗ ਗਏ ਔਰ 1.5 2 ਮਿੰਟ ਦੇ ਵਿੱਚ ਵਿੱਚ ਜਦੋਂ ਮੈਂ ਵਾਪਸ ਆਇਆ ਤੇ ਮੇਰਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ, ਡੀਲੈਕਸ ਮੋਟਰਸਾਈਕਲ ਮੇਰਾ।
ਨਵਾਂ ਮੋਟਰਸਾਈਕਲ?
ਹਾਂਜੀ, ਨਵਾਂ ਤਕਰੀਬਨ ਨਹੀਂ, ਕਾਪੀ ਮੇਰੇ ਕੋਲ ਆ ਜੀ, ਕਾਪੀ ਆ।
ਸਭ ਕੁਝ ਵਿੱਚ ਹੀ ਕਾਗਜ਼ ਪੱਤਰ?
ਹਾਂਜੀ, ਕਾਪੀ ਮੇਰੇ ਕੋਲ ਆ।
ਚੋਰੀ ਹੋ ਗਿਆ?
ਹਾਂਜੀ, ਆਹ ਕਾਪੀ ਹੈ ਜੀ ਉਹਦੀ।
ਇੱਥੇ ਕਿੰਨੇ ਕੁ ਅੱਜ ਹੋਏ ਨੇ ਹੋਰ ਵੀ?
ਕਾਪੀ ਆ, ਇੱਥੇ ਜੀ ਮੈਨੂੰ ਹੁਣੇ ਇੱਕ ਦੋ ਸਿੰਘ ਮਿਲੇ ਆ, ਕਹਿੰਦੇ ਵੀ ਆ ਤੀਜਾ ਮੋਟਰਸਾਈਕਲ ਚੋਰੀ ਹੋ ਗਿਆ ਇੱਕ ਦਿਨ 'ਚ।
ਲਗਾਤਾਰ ਹੀ ਚੋਰ ਦਾ ਅੱਡਾ?
ਲਗਾਤਾਰ ਜੀ ਚੋਰ ਹੈ। ਮੈਂ ਜਦੋਂ ਦਰਖਾਸਤ ਪਾਉਣ ਗਿਆ, ਉੱਥੇ ਵੀ ਉਹਨਾਂ ਨੇ ਦੱਸਿਆ ਵੀ ਦੋ ਤਿੰਨ ਦਰਖਾਸਤਾਂ ਕੱਲ ਦੀ ਵੀ ਆ ਚੁੱਕੀ ਆ, ਪਰਸੋਂ ਦੀ ਵੀ ਆ ਚੁੱਕੀ।
Ferozepur ਚੋਰਾਂ ਦਾ ਅੱਡਾ?
ਹਾਂਜੀ, ਚੋਰਾਂ ਦਾ ਅੱਡਾ ਬਣ ਚੁੱਕਾ। ਕੋਈ ਇੱਥੇ ਕੈਮਰਾ ਨਹੀਂ ਚੱਲ ਰਿਹਾ। ਮੈਂ ਆ ਕੇ ਪੁੱਛਿਆ ਉਹਨਾਂ ਨੂੰ, ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ, ਕੈਮਰਾ ਚੈੱਕ ਕਰਵਾਇਆ, ਕਹਿੰਦੇ ਕੈਮਰੇ ਨਹੀਂ ਚੱਲਦੇ ਜੀ। ਫਿਰ ਕੋਈ ਵੀ ਮੈਨੂੰ ਕੋਈ ਮੁਲਾਜ਼ਮ ਨਹੀਂ ਮਿਲਿਆ ਜਿੱਥੇ ਮੈਂ ਕੰਪਲੇਨ ਕਰ ਸਕਾਂ।
ਹੁਣ ਮੰਗ ਹੈ ਤੁਹਾਡੀ ਵੀ ਇੱਥੇ ਕੋਈ?
ਹਾਂਜੀ, ਇਹ ਮੇਰੀ ਮੰਗ ਆ ਵੀ ਇੱਕ ਤਾਂ ਮੇਰਾ ਜਿਹੜਾ ਨੁਕਸਾਨ ਹੋਇਆ ਇਹਦੀ ਭਰਪਾਈ ਕੀਤੀ ਜਾਵੇ, ਕਿਉਂਕਿ ਮੈਂ ਘਰੇਲੂ ਬੰਦਾ, ਮੈਂ ਆਪਦਾ ਮਸਾਂ ਗੁਜ਼ਾਰਾ ਕਰਦਾ ਪਿਆ ਨਿੱਕੇ ਨਿੱਕੇ ਛੋਟੇ ਛੋਟੇ ਬੱਚਿਆਂ ਵਾਲਾ। ਤੇ ਇੱਕ ਇੱਥੇ ਪੂਰੀ ਨਿਗਰਾਨੀ ਵਾਸਤੇ ਇੱਥੇ ਚਾਹੀਦਾ ਵੀ ਪਾਰਕਿੰਗ ਬਣੀ। ਪਾਰਕਿੰਗ ਬਹੁਤ ਕਾਫੀ ਦੂਰ ਆ, ਇਸ ਕਰਕੇ ਇੱਥੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਉਹਨਾਂ ਵਾਸਤੇ ਖਾਸ ਕਰਕੇ ਪਾਰਕਿੰਗ ਇੱਥੇ ਜ਼ਰੂਰੀ ਹੋਣੀ ਚਾਹੀਦੀ ਆ, ਪੂਰਾ ਇੰਤਜ਼ਾਮ ਹੋਣਾ ਚਾਹੀਦਾ ਇੱਥੇ।